ਦੀ ਇਸ ਮਹਾਨ ਰਚਨਾ ਦੀ ਇਹ 14ਵੀਂ ਪੌੜੀ, ਜਿਸ ਦੇ ਨਾਲ ਉਚਾਰਨ ਕੀਤੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਦੋ ਸ਼ਲੋਕ। ਪ੍ਰਥਮ ਸ਼ਲੋਕ ਵਿੱਚ ਮਨੁੱਖ ਦੀ ਉਸ ਮਹਾਨ ਭੁੱਲ, ਉਸ ਮਹਾਨ ਔਗਣ ਦਾ ਜ਼ਿਕਰ ਕਰਦੇ ਨੇ, ਜਿਸ ਵਿੱਚ ਕਰੀਬਨ ਕਰੀਬਨ ਅੱਜ ਸਾਰਾ ਜਗਤ ਗ੍ਰਸਿਆ ਹੋਇਆ ਹੈ। ਮਨੁੱਖ ਦਾ ਮੂਲ ਔਗਣ ਹੈ, ਹਉਮੈ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈਗਲ ਬ੍ਰਸ਼ ਕੀਨਾ, ਦ੍ਰਿਸ਼ਟ ਰੋਗ ਪਚ ਮੁਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਮਨੁੱਖ ਦਾ ਜਿਹੜਾ ਮੂਲ ਰੋਗ ਹੈ, ਉਹ ਹੈ ਅਹੰਕਾਰ। ਹਾਥੀ ਦਾ ਮੂਲ ਰੋਗ ਹੈ ਕਾਮ। ਪਤੰਗੇ ਦਾ ਮੂਲ ਰੋਗ ਹੈ ਦ੍ਰਿਸ਼ਟ ਰੋਗ। ਉਹਦਾ ਸਾਰਾ ਔਗਣ ਦ੍ਰਿਸ਼ਟੀ ਤੇ ਖੜਾ ਹੈ। ਭੌਂਰੇ ਦਾ ਸਾਰਾ ਔਗਣ ਨਾਸਕਾ ਤੇ ਖੜਾ ਹੈ। ਔਰ ਹਾਥੀ ਦਾ ਸਾਰਾ ਔਗਣ ਖਲੜੀ ਤੇ ਖੜਾ ਹੈ। ਮਨੁੱਖ ਦਾ ਸਾਰਾ ਔਗਣ ਮਨੁੱਖ ਦੀ ਸੋਚਣੀ ਤੇ ਖੜਾ ਹੈ, ਮਨੁੱਖ ਦੇ ਮਨ ਤੇ ਖੜਾ ਹੈ। ਮਨੁੱਖ ਦਾ ਜਿਹੜਾ ਸੂਖਸ਼ਮ ਇੰਦਰਾ ਮਨ ਹੈ, ਇਸ ਤੇ ਹੀ ਮਨੁੱਖ ਦਾ ਜਿਹੜਾ ਮੂਲ ਔਗਣ ਹੈ, ਅਹੰ ਭਾਵ, ਮੈਂ ਹਾਂ, ਮੈਂ ਹੋਵਾਂ, ਦੂਜਾ ਨਹੀਂ ਹੋਣਾ ਚਾਹੀਦਾ। ਦੂਜਾ ਅਗਰ ਹੈ ਵੀ ਤਾਂ ਉਹ ਮੇਰੇ ਕੋਲ ਦਬਿਆ ਹੋਇਆ ਹੋਵੇ, ਮੇਰੇ ਪੈਰਾਂ ਦੇ ਥੱਲੇ ਹੋਵੇ, ਮੇਰੀ ਸਿਰ ਦੀ ਬਰਾਬਰੀ ਤੇ ਨਾ ਹੋਵੇ, ਔਰ ਮੇਰੇ ਸਿਰ ਨਾਲੋਂ ਉੱਚਾ ਤੇ ਬਿਲਕੁਲ ਹੀ ਨਹੀਂ ਚਾਹੀਦਾ। ਮਨੁੱਖ ਦੀ ਇਹ ਮੂਲ ਮੰਗ ਹੈ ਔਰ ਹਰ ਵਕਤ ਜੋ ਵੀ ਹੋਵੇ, ਉਹ ਮੇਰੇ ਪੈਰਾਂ ਦੇ ਥੱਲੇ ਹੋਵੇ। ਅਗਰ ਕੋਈ ਉੱਠਿਆ ਵੀ ਹੈ ਤਾਂ ਉਸ ਦੀ ਬੁਲੰਦੀ ਮੇਰੇ ਸਿਰ ਤੱਕ ਹੋਵੇ, ਮੇਰੇ ਸਿਰ ਤੋਂ ਉੱਚਾ ਕੋਈ ਵੀ ਨਹੀਂ ਹੋਣਾ ਚਾਹੀਦਾ। ਜਦ ਮੇਰੇ ਸਿਰ ਤੋਂ ਕੋਈ ਉੱਚਾ ਹੋਵੇ, ਉਹਦਾ ਸਿਰ ਕਲਮ ਕਰ ਦਿੱਤਾ ਜਾਏ, ਉਹਦੇ ਸਿਰ ਨੂੰ ਦਬਾ ਦਿੱਤਾ ਜਾਏ। ਗਰਜ਼ ਕਿ ਮਨੁੱਖ ਦੀ ਇਸੇ ਅਹੰ ਬਿਰਤੀ ਤੋਂ ਪਤਾ ਨਹੀਂ ਕਿਤਨੇ ਸਿਰ ਕੱਟੇ ਜਾਂਦੇ ਨੇ, ਕਿਤਨੇ ਸਿਰ ਦਬਾਏ ਜਾਂਦੇ ਨੇ। ਰੋਜ਼ ਪ੍ਰਿਥਵੀ ਤੇ ਬੇਸ਼ੁਮਾਰ ਸਿਰਾਂ ਨੂੰ ਦਬਾਇਆ ਜਾਂਦਾ ਹੈ, ਬੇਸ਼ੁਮਾਰ ਸਿਰ ਕਤਲ ਕਰਕੇ ਪਰੇ ਸੁੱਟ ਦਿੱਤੇ ਜਾਂਦੇ ਨੇ। ਕਿਹੜੇ ਸਿਰ ਜੋ ਬਰਾਬਰੀ ਤੇ ਆਣ ਜਾਂ ਉੱਚਾ ਉੱਠਣ ਦੀ ਕੋਸ਼ਿਸ਼ ਕਰਨ।
ਮਨੁੱਖ ਆਪਣਾ ਸਿਰ ਉੱਚਾ ਕਰਨਾ ਚਾਹੁੰਦਾ ਹੈ, ਦੂਜਿਆਂ ਦੇ ਸਿਰ ਨੀਵੇਂ ਕਰਨਾ ਚਾਹੁੰਦਾ ਹੈ। ਔਰ ਇਹ ਮਨੁੱਖ ਦੀ ਜਨਮ ਤੋਂ ਔਰ ਯੁਗਾਂ ਦੇ ਅੰਤ ਤੋਂ ਮੰਗ ਚਲੀ ਆ ਰਹੀ ਹੈ। ਮੂਲ ਔਗਣ ਅਹੰਗ ਭਾਵ, ਦੂਜਿਆਂ ਦਾ ਸਿਰ ਨੀਵਾਂ, ਮੇਰਾ ਸਿਰ ਉੱਚਾ। ਤੇ ਮੰਗ ਅੰਦਰ ਹਰ ਇੱਕ ਦੀ ਇਹੀ ਹੈ, ਮੇਰਾ ਸਿਰ ਉੱਚਾ ਹੋਵੇ, ਮੇਰਾ ਸਿਰ ਉੱਚਾ ਹੋਵੇ, ਮੇਰਾ ਸਿਰ ਉੱਚਾ ਹੋਵੇ। ਔਰ ਕੋਈ ਸਿਰ ਅਗਰ ਹੈ ਬਾਕੀ ਤਾਂ ਉਹ ਮੇਰੇ ਪੈਰਾਂ ਥੱਲੇ ਚਾਹੀਦੇ ਨੇ, ਨੀਵੇਂ ਚਾਹੀਦੇ ਨੇ। ਇਸ ਵਾਸਤੇ ਜਿਸ ਕੋਲ ਜਿਤਨੀ ਜ਼ਿਆਦਾ ਤਾਕਤ ਆਂਦੀ ਹੈ, ਉਹ ਦੂਜਿਆਂ ਦੇ ਸਿਰ ਕੁਚਲਦਾ ਹੈ ਜਾਂ ਕੱਟਦਾ ਹੈ। ਇਸ ਪ੍ਰਿਥਵੀ ਦੇ ਉੱਤੇ ਪਤਾ ਨਹੀਂ ਕਿਤਨੇ ਸਿਰ ਕੱਟੇ ਜਾ ਚੁੱਕੇ ਨੇ, ਕਿਤਨੇ ਸਿਰ ਕੁਚਲੇ ਜਾ ਚੁੱਕੇ ਨੇ, ਕਿਤਨੇ ਸਿਰ ਦਬਾਏ ਜਾ ਚੁੱਕੇ ਨੇ, ਔਰ ਸਿਲਸਿਲਾ ਇਹ ਜਾਰੀ ਹੈ, ਖਤਮ ਨਹੀਂ ਹੋਇਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਵਿੱਚ ਗੁਣਾਂ ਦਾ ਮੂਲ ਗੁਣ ਦੱਸਦੇ ਨੇ ਤੇ ਔਗਣਾਂ ਦਾ ਮੂਲ ਔਗਣ ਦੱਸਦੇ ਨੇ। ਸਿਰਮੌਰ ਔਗਣ ਕੀ ਹੈ? ਅਹੰਗ ਭਾਵ। ਅਗਰ ਅਹੰਕਾਰ ਹੈ, ਸਿਰਮੌਰ ਔਗਣ ਹੈ, ਤਾਂ ਫਿਰ ਕੁਦਰਤੀ ਗੱਲ ਹੈ, ਨਿਰਮਾਣਤਾ ਸਿਰਮੌਰ ਗੁਣ ਹੋਵੇਗੀ। ਤੋ ਸਾਹਿਬ ਕਹਿੰਦੇ ਨੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਚੰਗਿਆਈਆਂ ਦਾ ਤੱਤ, ਨਿਚੋੜ, ਮੂਲ, ਮਿੱਠਤ ਨੀਵੀਂ, ਨਿਰਮਾਣਤਾ ਔਰ ਮਿਠਾਸ, ਬੋਲਾਂ ਵਿੱਚ ਮਧੁਰਤਾ ਔਰ ਜੀਵਨ ਵਰਤਣੀ ਵਿੱਚ ਨਿਰਮਾਣਤਾ। ਅਗਰ ਜੀਵਨ ਵਿੱਚ, ਸੋਚਣੀ ਵਿੱਚ ਨਿਰਮਾਣਤਾ ਹੈ, ਤਾਂ ਬੋਲਾਂ ਵਿੱਚ ਮਧੁਰਤਾ ਹੋਵੇਗੀ। ਅਗਰ ਸੋਚਣੀ ਵਿੱਚ, ਮਨ ਵਿੱਚ ਅਹੰਗ ਭਾਵ ਹੈ, ਤਾਂ ਬੋਲਾਂ ਵਿੱਚ ਕਠੋਰਤਾ ਹੋਵੇਗੀ, ਬੋਲਾਂ ਵਿੱਚ ਸਖਤੀ ਹੋਵੇਗੀ। ਔਰ ਕਠੋਰ ਬੋਲ ਤੇ ਹਿੰਸਾ ਕਰਦੇ ਨੇ, ਕਠੋਰ ਬੋਲ ਦੂਜੇ ਨੂੰ ਚੋਟ ਪਹੁੰਚਾਉਂਦੇ ਨੇ, ਕਠੋਰ ਬੋਲ ਬੋਲਣ ਵਾਲਾ, ਮਹਾਰਾਜ ਕਹਿੰਦੇ ਨੇ, ਉਹ ਤੇ ਵਾਸਤਵਿਕ ਮੂਰਖ ਹੀ ਹੁੰਦਾ। ਫਿੱਕਾ ਮੂਰਖ ਆਖੀਏ ਭਾਣਾ ਲੈ ਸਜਾਏ। ਸਤਿਗੁਰੂ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤਮਾਮ ਦੈਵੀ ਗੁਣਾਂ ਦੀ ਚੰਗਿਆਈਆਂ ਦਾ ਤੱਤ ਕੀ ਹੈ? ਮਿਠਾਸ, ਬੋਲਾਂ ਵਿੱਚ ਮਿਠਾਸ ਔਰ ਸੋਚਣੀ ਵਿੱਚ ਨਿਰਮਾਣਤਾ।
ਜੈਸੇ ਤਿਲਾਂ ਨੂੰ ਨਿਚੋੜ ਕੇ ਉਹਨਾਂ ਦਾ ਤੇਲ ਕੱਢੀਦਾ ਹੈ, ਬਦਾਮ ਦਾ ਬਦਾਮ ਰੋਗਨ, ਫੁੱਲਾਂ ਦਾ ਸੈਂਟ ਕੱਢੀਦਾ ਹੈ, ਇਸ ਤਰ੍ਹਾਂ ਦੁਨੀਆ ਭਰ ਦੀਆਂ ਸਾਰੀਆਂ ਚੰਗਿਆਈਆਂ ਦਾ ਅਗਰ ਕੋਈ ਨਿਚੋੜ ਹੈ ਤਾਂ ਉਹ ਹੈ ਨਿਰਮਾਣਤਾ ਔਰ ਬੋਲਾਂ ਵਿੱਚ ਮਧੁਰਤਾ ਤੇ ਮਿਠਾਸ। ਸੰਬੰਧ ਟੁੱਟਦੇ ਨੇ ਕਠੋਰ ਬਚਨਾਂ ਨਾਲ। ਜੈਸੇ ਕਠੋਰ ਪੱਥਰ ਨਾਲ ਸ਼ੀਸ਼ਾ ਟੁੱਟਦਾ ਹੈ, ਕਠੋਰ ਬਚਨਾਂ ਨਾਲ ਦਿਲ ਟੁੱਟਦੇ ਨੇ, ਕਠੋਰ ਬਚਨਾਂ ਨਾਲ ਹਿਰਦੇ ਟੁੱਟਦੇ ਨੇ। ਇਸ ਵਾਸਤੇ ਬਚਨਾਂ ਦੀ ਕਠੋਰਤਾ ਇੱਕ ਮਹਾਨ ਪਾਪ ਹੈ ਔਰ ਇਸ ਪਾਪ ਦਾ ਉਦੈ ਹੁੰਦਾ ਹੈ ਅਹੰ ਭਾਵ ਤੋਂ, ਹੰਕਾਰ ਤੋਂ। ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਗੁਣ ਦੈਵੀ ਸੰਪਦਾ ਦਾ ਤੱਤ ਹੈ ਜ਼ਿੰਦਗੀ ਵਿੱਚ, ਸੋਚਣੀ ਵਿੱਚ ਨਿਰਮਾਣਤਾ ਔਰ ਬੋਲਾਂ ਵਿੱਚ ਮਧੁਰਤਾ। ਇਸ ਤੋਂ ਉਲਟ ਜਿਹੜਾ ਹੰਕਾਰੀ ਹੈ, ਉਹਦੇ ਵਾਸਤੇ ਆਪਨੇ ਜੋ ਬੜਾ ਸੁੰਦਰ ਇੱਕ ਪ੍ਰਮਾਣ ਦੇ ਕੇ ਸਮਝਾਇਆ, ਉਹ ਐਸਾ: ਸਿੰਮਲ ਰੁੱਖ ਸਰਾਇਆ, ਅਤ ਦੀਰਘ ਅਤ ਮੁੱਚ। ਦਰਖਤਾਂ ਵਿੱਚੋਂ ਸਿੰਮਲ ਦਾ ਦਰਖਤ ਬੜਾ ਉੱਚਾ ਹੈ, ਬੜਾ ਸਿੱਧਾ ਹੈ, ਬੜਾ ਇਸ ਦਾ ਜੋ ਹੈ ਵਿਸਥਾਰ ਹੈ, ਬੁਲੰਦੀਆਂ ਨੂੰ ਛੂੰਹਦਾ ਹੈ। ਗਗਨ ਚੁੰਬੀ ਇਹਦੀਆਂ ਸ਼ਾਖਾਂ ਨੇ, ਇਹਦੇ ਪੱਤੇ ਨੇ, ਇਹਦੀਆਂ ਟਹਿਣੀਆਂ ਨੇ। ਦਰਖਤਾਂ ਵਿੱਚੋਂ ਅਤਿਅੰਤ ਉੱਚਾ, ਸਿੱਧਾ, ਫੈਲਿਆ ਹੋਇਆ। ਮਹਾਰਾਜ ਕਹਿੰਦੇ ਬਹੁਤ ਵੱਡਾ, ਬਹੁਤ ਦੀਰਘ, ਬਹੁਤ ਸਿੱਧਾ, ਲੇਕਿਨ ਓਏ ਜੇ ਆਵੇ ਆਸ ਕਰ, ਜਾਹੇ ਨਿਰਾਸੇ ਕਿਤ। ਦੂਰੋਂ ਉੱਡਦੇ ਪੰਛੀ ਜੇ ਇਹ ਆਸ ਕਰਕੇ ਆਵਣ, ਇਹ ਦਰਖਤ ਬਹੁਤ ਵੱਡਾ ਹੈ, ਇਹ ਦਰਖਤ ਬਹੁਤ ਦੀਰਘ ਹੈ, ਇਹਦੀਆਂ ਸ਼ਾਖਾਂ ਗਗਨ ਚੁੰਬੀ ਨੇ, ਤੇ ਸਿਰਫ ਉਸ ਦੇ ਵੱਡਪਣੇ ਨੂੰ ਸਾਹਮਣੇ ਰੱਖ ਕੇ, ਆਸਾਂ ਰੱਖ ਕੇ ਆਉਣ, ਤਾਂ ਮਹਾਰਾਜ ਕਹਿੰਦੇ ਨੇ ਉਹ ਹੁਣ ਨਿਰਾਸ਼ ਹੋ ਕੇ ਕਿੱਧਰ ਜਾਣ? ਭਾਵ ਨਿਰਾਸ਼ੇ ਹੁੰਦੇ ਨੇ, ਮਾਯੂਸੀ ਹੁੰਦੀ ਹੈ। ਪੰਛੀ ਦੀ ਆਸ਼ਾ ਤੇ ਇਹ ਹੁੰਦੀ ਹੈ ਕਿ ਛਾਇਆ ਮਿਲੇ, ਫਲ ਮਿਲੇ, ਤੇ ਇਹ ਦੋਵੇਂ ਸਿੰਮਲ ਦੇ ਦਰਖਤ ਦੇ ਕੋਲ ਨਹੀਂ ਨੇ। ਹੰਕਾਰੀ ਕੋਲ ਦਰਅਸਲ ਹਲੀਮੀ ਸੁਭਾਅ ਨਹੀਂ ਹੈ, ਉਹ ਕਿਸੇ ਦਾ ਆਸਰਾ ਨਹੀਂ ਬਣਦਾ ਔਰ ਕਿਸੇ ਦੀ ਆਸ ਪੁਜਾਂਦਾ ਹੀ ਨਹੀਂ। ਜੋ ਮਨੁੱਖ ਕਿਸੇ ਨੂੰ ਨਿਰਾਸ਼ ਤੋਰ ਦਿੰਦਾ ਹੈ, ਇਹ ਵੀ ਇੱਕ ਹੋਰ ਪਾਪ ਹੈ।
ਔਰ ਖਾਸ ਕਰਕੇ ਇੱਕ ਛੋਟਾ ਹੋਵੇ ਤੇ ਇੱਕ ਵੱਡਾ ਉਸ ਦੀ ਆਸ ਨਾ ਪੂਰੀ ਕਰੇ ਆਪਣੀ ਯੋਗਤਾ ਦੇ ਮੁਤਾਬਕ, ਤਾਂ ਇਹ ਵੀ ਇੱਕ ਘੋਰ ਪਾਪ ਹੈ। ਇਸ ਦੁਨੀਆ ਵਿੱਚ ਕੋਈ ਵਿਰਲੇ ਹੀ ਵੱਡੇ ਮਨੁੱਖ ਨੇ ਜੋ ਛੋਟਿਆਂ ਦੀ ਆਸ ਪੂਰੀ ਕਰਦੇ ਨੇ। ਜਿਹੜਾ ਥੁੜਿਆ ਹੋਇਆ ਹੈ, ਜਿਹੜਾ ਛੋਟਾ ਹੈ, ਆਖਰ ਉਹ ਆਸ ਰੱਖ ਕੇ ਕਿਸੇ ਵੱਡੇ ਪਾਸ ਹੀ ਆ ਸਕਦਾ ਹੈ। ਨਿਰਧਨ ਧਨਵਾਨ ਦੇ ਕੋਲ ਆ ਸਕਦਾ ਹੈ, ਨਿਰਬਲ ਬਲਵਾਨ ਦੇ ਕੋਲ ਆ ਸਕਦਾ ਹੈ, ਔਰ ਇਸੇ ਤਰੀਕੇ ਨਾਲ ਮਾਸੂਮ ਤੇ ਪਵਿੱਤਰ ਕਿਸੇ ਬਹੁਤ ਵੱਡੇ ਸਤਾਧਾਰੀ ਪਾਸ ਆ ਸਕਦਾ ਹੈ। ਜਿਸ ਤੇ ਜ਼ੁਲਮ ਹੋਇਆ ਹੈ, ਜੋ ਮਜ਼ਲੂਮ ਹੈ, ਉਹ ਇਨਸਾਫ ਲੈਣ ਲਈ ਕਿਸੇ ਰਾਜੇ ਕੋਲ ਹੀ ਆ ਸਕਦਾ ਹੈ। ਇਹ ਤੇ ਇੱਕ ਨਿਯਮਾਵਲੀ ਹੈ। ਅਗਰ ਧਨਵਾਨ ਕੋਲ ਨਿਰਧਨ ਦੀ ਇੱਛਾ ਨਹੀਂ ਪੂਰੀ ਹੋਈ, ਬਲਵਾਨ ਕੋਲ ਨਿਰਬਲ ਦਾ ਦਰਅਸਲ ਦਿਲ ਤੇ ਦੁੱਖ ਨਹੀਂ ਵੰਡਾਇਆ ਗਿਆ, ਔਰ ਇੱਕ ਮਜ਼ਲੂਮ ਨੂੰ ਸਤਾਧਾਰੀ ਦੇ ਪਾਸੋਂ ਨਿਆਂ ਨਹੀਂ ਮਿਲਿਆ, ਇਨਸਾਫ ਨਹੀਂ ਮਿਲਿਆ, ਤਾਂ ਮਹਾਰਾਜ ਕਹਿੰਦੇ ਨੇ ਉਹ ਤੇ ਸਿੰਮਲ ਰੁੱਖ ਦੀ ਤਰ੍ਹਾਂ ਹੈ। ਉੱਚਾ ਜ਼ਰੂਰ ਹੈ, ਵੱਡਾ ਜ਼ਰੂਰ ਹੈ, ਦੀਰਘ ਜ਼ਰੂਰ ਹੈ, ਫੈਲਿਆ ਹੋਇਆ ਜ਼ਰੂਰ ਹੈ, ਦਰਖਤਾਂ ਦੇ ਸਭ ਤੋਂ ਬੁਲੰਦ ਹੈ, ਲੇਕਿਨ ਕਿਸੇ ਦਾ ਆਸਰਾ ਨਹੀਂ ਹੈ, ਕਿਸੇ ਦੀ ਢਾਰਸ ਨਹੀਂ ਬਣਦਾ, ਕਿਸੇ ਦਾ ਸੁੱਖ ਦਾ ਬਾਇਸ ਇਹ ਨਹੀਂ ਬਣਦਾ। ਦੁਨੀਆ ਵਿੱਚ ਸਿੰਮਲ ਰੁੱਖ ਦੀ ਤਰ੍ਹਾਂ ਪਤਾ ਨਾ ਕਿਤਨੇ ਹੀ ਮਨੁੱਖ ਨੇ, ਧਨ ਸੰਪਦਾ ਦੀ ਬੁਲੰਦੀ ਉਹਨਾਂ ਦੇ ਕੋਲ ਹੈ, ਰਾਜ ਸਤਾ ਦੀ ਬੁਲੰਦੀ ਉਹਨਾਂ ਦੇ ਕੋਲ ਹੈ, ਔਰ ਕਈ ਦਫਾ ਕਲਾ ਗੁਣਾਂ ਦੀ ਬੁਲੰਦੀ ਉਹਨਾਂ ਦੇ ਕੋਲ ਹੈ, ਲੇਕਿਨ ਉਹ ਕਿਸੇ ਨਿਆਸਰੇ ਦਾ ਆਸਰਾ ਨਹੀਂ ਬਣ ਸਕਦੇ, ਕਿਸੇ ਲੋੜਵੰਦ ਦੀ ਲੋੜ ਪੂਰੀ ਨਹੀਂ ਕਰ ਸਕਦੇ। ਤੇ ਜੋ ਵੱਡਾ ਹੋ ਕੇ ਕਿਸੇ ਲੋੜਵੰਦ ਦੀ ਪੂਰਤੀ ਨਹੀਂ ਕਰ ਸਕਦਾ, ਜੋ ਮਹਾਨ ਚੋਟੀ ਦਾ ਧਨਵਾਨ ਹੋ ਕੇ ਕਿਸੇ ਨਿਰਧਨ ਦਾ ਆਸਰਾ ਨਹੀਂ ਬਣ ਸਕਦਾ, ਜੋ ਮਹਾਨ ਬਲਵਾਨ ਹੋ ਕੇ ਕਿਸੇ ਮਜ਼ਲੂਮ ਦਾ ਆਸਰਾ ਨਹੀਂ ਬਣ ਸਕਦਾ, ਤੇ ਸਾਹਿਬ ਕਹਿੰਦੇ ਉਹ ਤੇ ਸਿੰਮਲ ਰੁੱਖ ਹੈ। ਸੂਰਮਾ ਤੇ ਉਹੀ ਹੈ, ਬੜਾ ਸੁੰਦਰ ਵਾਕ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੇ ਖੇਤ। ਦੀਨ ਕੇ ਹੇਤ, ਦੀਨ ਤੋਂ ਮੁਰਾਦ ਨਿਮਾਣਾ, ਨਿਤਾਣਾ, ਗਰੀਬ, ਮੁਫਲਿਸ, ਕਮਜ਼ੋਰ। ਸੂਰਮਾ ਉਹ ਹੈ ਜੋ ਕਿਸੇ ਕਮਜ਼ੋਰ ਦੀ ਬਾਂਹ ਪਕੜੇ, ਔਰ ਜ਼ਾਲਮ ਉਹ ਹੈ ਜੋ ਕਿਸੇ ਕਮਜ਼ੋਰ ਦੀਆਂ ਬਾਹਾਂ ਤੋੜ ਦੇਵੇ, ਕੱਟ ਦੇਵੇ।
ਜ਼ਾਲਮ ਉਹੀ ਹੈ, ਜਾਬਰ ਉਹੀ ਹੈ ਕਿ ਕਿਸੇ ਮਜ਼ਲੂਮ, ਕਮਜ਼ੋਰ, ਨਿਮਾਣੇ ਨਿਤਾਣੇ ਦੀਆਂ ਦੋਵੇਂ ਭੁਜਾਵਾਂ ਕੱਟ ਕੇ ਰੱਖ ਦੇਵੇ। ਔਰ ਸੂਰਮਾ ਉਹ ਹੈ, ਮਹਾਬਲੀ ਉਹ ਹੈ ਕਿ ਕਿਸੇ ਕਮਜ਼ੋਰ ਬਾਹਾਂ ਦਾ ਆਸਰਾ ਬਣ ਜਾਏ, ਕਿਸੇ ਕਮਜ਼ੋਰ ਬਾਂਹ ਦੇ ਨਾਲ ਆਪਣੀ ਬਾਂਹ ਜੋੜ ਕੇ ਉਹਨੂੰ ਬਲਵਾਨ ਬਣਾ ਦੇਵੇ, ਉਹਨੂੰ ਮਹਾਨ ਬਣਾ ਦੇਵੇ, ਬਸ ਉਹ ਸੂਰਮਾ ਹੈ। ਸੂਰਮੇ ਉਹ ਨਹੀਂ ਜੋ ਕਿਸੇ ਦੀ ਬਾਹਾਂ ਤੋੜ ਦਿੰਦੇ ਨੇ, ਸੂਰਮੇ ਉਹ ਜੋ ਕਮਜ਼ੋਰ ਦੀ ਬਾਂਹ ਨਾਲ ਜੋੜ ਕੇ ਉਹਨੂੰ ਬਲਵਾਨ ਬਣਾ ਦਿੰਦੇ ਨੇ, ਕਿਸੇ ਦੀ ਬਾਂਹ ਬਣਦੇ ਨੇ, ਕਿਸੇ ਦਾ ਆਸਰਾ ਬਣਦੇ ਨੇ, ਕਿਸੇ ਦੀ ਢਾਰਸ ਬਣਾਉਂਦੇ ਨੇ। ਜਿੱਥੇ ਸੂਰਮਾ ਉਹ ਹੈ, ਉੱਥੇ ਧਨਵਾਨ ਵੀ ਉਹ ਹੈ ਜਿਹਦਾ ਦਿਲ ਵੱਡਾ ਹੈ, ਜਿਹਦੇ ਧਨ ਤੋਂ ਕਿਸੇ ਨੂੰ ਸੁੱਖ ਮਿਲ ਸਕਦਾ ਹੈ। ਗੁਣਵਾਨ ਵੀ ਉਹੀ ਵੱਡਾ ਹੈ ਜੋ ਆਪਣੇ ਗੁਣਾਂ ਨੂੰ ਵੰਡਦਾ ਹੈ, ਤਕਸੀਮ ਕਰਦਾ ਹੈ, ਹੋਰ ਵੀ ਕਈਆਂ ਦੀ ਝੋਲੀ ਵਿੱਚ ਗੁਣਾਂ ਨੂੰ ਪਾਉਂਦਾ ਹੈ। ਗੁਣਵਾਨ ਹੋ ਕੇ ਅਗਰ ਗੁਣ ਨਹੀਂ ਵੰਡ ਰਿਹਾ, ਧਨਵਾਨ ਹੋ ਕੇ ਅਗਰ ਨਿਰਧਨ ਦਾ ਆਸਰਾ ਨਹੀਂ ਬਣ ਰਿਹਾ, ਤੇ ਬਲਵਾਨ ਹੋ ਕੇ ਕਿਸੇ ਕਮਜ਼ੋਰ ਦੀ ਬਾਂਹ ਨਹੀਂ ਪਕੜਦਾ, ਤਾਂ ਮਹਾਰਾਜ ਕਹਿੰਦੇ ਨੇ ਕਿ ਸਿੰਮਲ ਰੁੱਖ ਦੀ ਤਰ੍ਹਾਂ ਹੈ। ਨਾ ਉਹ ਗੁਣਵਾਨ ਹੈ, ਨਾ ਉਹ ਧਨਵਾਨ ਹੈ, ਨਾ ਹੀ ਉਹ ਬਲਵਾਨ ਹੈ। ਉਹ ਤੇ ਸਿੰਮਲ ਰੁੱਖ ਦੀ ਤਰ੍ਹਾਂ ਹੈ, ਉੱਚਾ ਜ਼ਰੂਰ ਹੈ, ਫੈਲਿਆ ਹੋਇਆ ਜ਼ਰੂਰ ਹੈ, ਪਸਰਿਆ ਹੋਇਆ ਜ਼ਰੂਰ ਹੈ, ਲੇਕਿਨ ਓਏ ਜੇ ਆਵੇ ਆਸ ਕਰ, ਜਾਏ ਨਿਰਾਸੇ ਕਿਤ। ਉਹ ਜੋ ਆਸ ਕਰਕੇ ਆਏ ਨੇ ਫਲ ਦੀ, ਛਾਇਆ ਦੀ, ਆਸਰੇ ਦੀ, ਉਹ ਹੁਣ ਨਿਰਾਸ਼ ਹੋ ਕੇ ਕਿੱਥੇ ਜਾਣ?